ਕਾਫੀ ਮੁੱਦੇ ਸੀਗੇ ਵਿਚਾਰਨ ਵਾਲੇ, ਜਿਸ ਦੇ ਵਿੱਚ ਉਹਨਾਂ ਸਾਰੇ ਮੁੱਦਿਆਂ ਤੇ ਵਿਚਾਰ ਵਟਾਂਦਰਾ ਔਰ ਕਾਫੀ ਚਰਚਾ ਹੋਈ ਆ। ਔਰ ਤਕਰੀਬਨ ਸਾਰੇ ਅਫੀਸਰ ਸਾਹਿਬਾਨ, ਸਾਡੇ ਡਾਇਰੈਕਟਰ ਸਾਹਿਬ, ਡੀਸੀ ਸਾਹਿਬ, ਆਪਣੇ ਡੀਸੀਪੀ ਸਾਹਿਬ ਔਰ ਸਾਡੇ ਸਤਿਕਾਰਯੋਗ ਸਾਰੇ ਕਮੇਟੀ ਦੇ ਮੈਂਬਰ ਜਿਹੜੇ ਐਮਐਲਏ ਸਾਹਿਬਾਨ ਨੇ, ਉਹ ਸਾਰੇ ਮੌਜੂਦਾ ਮੀਟਿੰਗ ਦੇ ਵਿੱਚ ਔਰ ਸਾਡੇ ਲੁਧਿਆਣਾ ਦੇ ਮੇਅਰ ਉਹ ਵੀ ਨਾਲ ਮੌਜੂਦ ਸੀਗੇ ਔਰ ਸਾਰੇ ਮੁੱਦਿਆਂ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਇੱਕ ਇੱਕ ਕਰਕੇ ਮੁੱਦਿਆਂ ਨੂੰ ਘੋਖਿਆ ਗਿਆ, ਜਿਸ ਦੇ ਵਿੱਚ ਅਸੀਂ ਅਫੀਸਰ ਸਾਹਿਬਾਨ ਤੋਂ ਜੋ ਪਬਲਿਕ ਹਿੱਤ ਦੇ ਕੰਮ ਨੇ ਉਹਨਾਂ ਬਾਰੇ ਪੁੱਛਿਆ ਗਿਆ ਔਰ ਉਹਨਾਂ ਦੇ ਜਵਾਬ ਲਏ ਗਏ। ਔਰ ਕਈ ਮੁੱਦੇ ਐਸੇ ਸੀ ਜਿਹੜੇ ਵਿਧਾਨ ਸਭਾ ਦੇ ਅਸੀਂ ਤੁਹਾਨੂੰ ਓਪਨ ਦੱਸ ਨਹੀਂ ਸਕਦੇ, ਜਿਸ ਦੇ ਵਿੱਚ ਬਾਕੀ ਤੁਸੀਂ ਆਪਣੇ ਤੌਰ ਤੇ ਕੋਈ ਪੁੱਛਣਾ ਚਾਹੁੰਦੇ ਹੋ ਤੇ ਅਸੀਂ ਦੱਸਣ ਨੂੰ ਤਿਆਰ ਹਾਂ। ਬਾਕੀ ਜਿਹੜੀ ਵਿਧਾਨ ਸਭਾ ਦੀ ਜਿਹੜੀ ਕਾਰਵਾਈ ਹੈ, ਅਸੀਂ ਓਪਨ ਨਹੀਂ ਕਰ ਪਾਉਂਦੇ, ਇਸ ਕਰਕੇ ਸਾਡੀਆਂ ਮਜਬੂਰੀਆਂ ਹੁੰਦੀਆਂ ਨੇ। ਬਾਕੀ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਪੰਜਾਬ ਦੀ ਡਿਵੈਲਪਮੈਂਟ ਵਾਸਤੇ ਅੱਜ ਕਾਫੀ ਮੁੱਦੇ ਸੀਗੇ ਜਿਹੜੇ ਵਿਚਾਰੇ ਗਏ ਆ, ਜਿਸ ਵਿੱਚ ਅੰਮ੍ਰਿਤਸਰ, ਪਟਿਆਲਾ, ਜਲੰਧਰ, ਲੁਧਿਆਣਾ ਔਰ ਖਾਸ ਤੌਰ ਤੇ ਨਕੋਦਰ, ਜਿਸ ਵਿੱਚ ਕਾਫੀ ਕਾਫੀ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਕਿ ਜਿਹੜਾ ਉੱਥੇ ਐਸਟੀਪੀ ਲੱਗਿਆ ਹੋਇਆ, ਉੱਥੇ ਲਾਈਨਾਂ ਸੀਵਰ ਦੀਆਂ ਪੈਣੀਆਂ ਸੀ, ਉਹ ਨਹੀਂ ਪਈਆਂ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਔਰ ਪਟਿਆਲੇ ਦੇ ਵਿੱਚ ਦੋ ਤਿੰਨ ਮਾਰਕੀਟਾਂ ਨੇ ਜਿਸ ਦੇ ਵਿੱਚ ਕਾਫੀ ਦਿੱਕਤ ਹੈ, ਜਿੱਥੇ ਟ੍ਰੈਫਿਕ ਦੀ ਅਕਰੋਚਮੈਂਟ ਉੱਥੇ ਹੋਈ ਹੋਈ ਹੈ, ਉਹਨੂੰ ਹਟਾਉਣ ਬਾਰੇ ਇਹ ਸਾਰੇ ਮੁੱਦੇ ਜਿਹੜੇ ਅੱਜ ਵਿਚਾਰੇ ਗਏ ਆ। ਔਰ ਸਾਰੀਆਂ ਮੁੱਦਿਆਂ ਦੇ ਉੱਪਰ ਖਾਸ ਤੌਰ ਤੇ ਵਿਧਾਨ ਸਭਾ ਵੱਲੋਂ ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਖਹਿਰਾ ਸਾਹਿਬ ਦੀ ਮੌਜੂਦਗੀ ਦੇ ਵਿੱਚ ਔਰ ਇਹਨਾਂ ਦੀ ਡਿਊਟੀ ਵੀ ਲਗਾਈ ਗਈ ਹੈ, ਜਿਹੜੇ ਅਸੀਂ ਜਿਹਨਾਂ ਨੂੰ ਟਾਈਮ ਬਾਉਂਡ ਕੀਤਾ, ਟਾਈਮ ਬਾਉਂਡ ਕਰਕੇ ਤੇ ਉਹਨਾਂ ਨੂੰ ਉੱਥੇ ਉੱਥੇ ਠੀਕ ਕਰਨ ਵਾਸਤੇ ਜੋ ਹਦਾਇਤਾਂ ਹੋਈਆਂ ਨੇ ਕਮੇਟੀ ਵੱਲੋਂ, ਉਹ ਇੰਡੀਪੈਂਡੈਂਟ ਲਾਗੂ ਹੋਣ ਦੀ ਜੋ ਡਾਇਰੈਕਟਰ ਸਾਹਿਬ ਵੱਲੋਂ ਯਕੀਨ ਦਿਵਾਇਆ ਗਿਆ। ਇਸ ਤਰ੍ਹਾਂ ਹੀ ਸਾਡੀ ਮੀਟਿੰਗ ਜਿਹੜੀ ਹੈ ਸਾਡੀ ਬੜੇ ਪਿਆਰ ਨਾਲ ਔਰ ਸ਼ਾਂਤੀਪੂਰਵਕ ਸੰਪੰਨ ਹੋਈ ਹੈ।
ਤੇ ਸਭ ਤੋਂ ਵੱਡੀ ਗੱਲ, ਪਹਿਲਾਂ ਜਿਹੜੀਆਂ ਮੀਟਿੰਗਾਂ ਹੋਈਆਂ, ਕੁਝ ਮੁੱਦੇ ਸੀਗੇ ਤੁਸੀਂ ਦੱਸ ਨਹੀਂ ਸਕਦੇ, ਉਹ ਪੂਰੇ ਹੋਏ ਨੇ ਕਿ ਐਜ਼ it is ਲੰਘਦੇ ਪਏ ਨੇ?
ਨਹੀਂ, ਐਜ਼ it is ਨਹੀਂ ਹੈ, ਉਹਨਾਂ ਤੇ ਕਾਰਵਾਈ ਹੋ ਰਹੀ ਹੈ ਔਰ ਤਕਰੀਬਨ ਕੋਈ 25 ਪੈਸੇ, ਕੋਈ 30 ਪੈਸੇ, ਕੋਈ 40 ਪੈਸੇ, ਕੋਈ 60 ਪੈਸੇ ਜਿਹੜੀਆਂ ਉਹਨਾਂ ਦੀ ਪ੍ਰੋਬਲਮਸ ਹੈਗੀ ਆ ਸਿਸਟਮ ਦੇ ਵਿੱਚ, ਆਪਾਂ ਉੱਥੇ ਕੰਮ ਚੱਲ ਰਹੇ ਨੇ ਔਰ ਤਕਰੀਬਨ ਕਮੇਟੀ ਸੰਤੁਸ਼ਟ ਹੈ, ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ ਹੈ। ਔਰ ਜਿਹੜੇ ਮੁੱਦੇ ਸੀਗੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜਿੱਥੇ ਐਕਟੀਵਿਟੀ ਨਹੀਂ ਹੋਈ, ਉਹ 15 ਦਿਨ ਦਾ ਟਾਈਮ ਦਿੱਤਾ, ਟਾਈਮ ਬਾਉਂਡ ਕਰਕੇ ਡਾਇਰੈਕਟਰ ਸਾਹਿਬ ਦਾ 15 ਦਿਨ ਤੋਂ ਬਾਅਦ ਕਮੇਟੀ ਨੂੰ ਆਪਣੇ ਵੱਲੋਂ ਕਮੇਟੀ ਨੂੰ ਜੋ ਰਿਪੋਰਟ ਭੇਜਣਗੇ।
ਤੇ ਗੋਗੀ ਜੀ ਨੇ ਇੱਕ ਮੁੱਦਾ ਚੱਕਿਆ ਸੀ ਸਭ ਤੋਂ ਵੱਡਾ, ਜਿਹੜਾ ਸੀਬੀਆਈ ਨੂੰ ਜਾਂਚ ਬੁੱਢੇ ਨਾਲੇ ਦੇ ਮਾਮਲੇ 'ਚ ਉਹ ਦਿੱਤੀ ਸੀ ਵਿਧਾਨ ਸਭਾ ਕਮੇਟੀ, ਉਹਦੇ ਵਿੱਚ ਕੀ ਬਣਿਆ ਹਾਲ ਤੱਕ ਕੋਈ ਭੇਜਿਆ ਨਹੀਂ?
ਉਹਦੇ ਵਿੱਚ ਸਾਡੀ ਕਮੇਟੀ ਵੱਲੋਂ ਆਲਰੇਡੀ ਕਰਕੇ ਗੋਗੀ ਜੀ ਆਪ ਹੀ ਭੇਜ ਚੁੱਕੇ ਸੀਗੇ, ਆਪ ਹੀ ਭਿਜਵਾਈ ਸੀ ਉਹਨਾਂ ਨੇ। ਉਹਦੀ ਕਾਰਵਾਈ ਦੀ ਰਿਪੋਰਟ ਆਣੀ ਹੈ, ਕਿਉਂਕਿ ਵਿਧਾਨ ਸਭਾ ਦੀ ਕਮੇਟੀ ਦੀਆਂ ਜੋ ਸਾਡੀਆਂ ਪ੍ਰੋਸੀਡਿੰਗਾਂ ਹੁੰਦੀਆਂ, ਅਸੀਂ ਓਪਨ ਜਨਹਿਤ ਨਹੀਂ ਕਰ ਸਕਦੇ, ਪਬਲਿਸ਼ ਨਹੀਂ ਕਰ ਸਕਦੇ। ਇਸ ਕਰਕੇ ਉਹ ਦੱਸਣਾ ਨਹੀਂ ਸਾਡੇ ਵਾਸਤੇ ਵਾਜਬ ਹੋਏਗਾ। ਬਾਕੀ ਦਰਿਆ ਤੇ ਅਸੀਂ ਹੁਣ ਵਿਜ਼ਿਟ ਕਰਨ ਜਾ ਰਹੇ ਹਾਂ, ਸਾਰਾ ਘੁੰਮਾਂਗੇ, ਸਾਰਾ ਕਮੇਟੀ ਦੇਖੇਗੀ ਔਰ ਤਕਰੀਬਨ ਅਸੀਂ ਦਰਿਆ ਦੇ ਉੱਪਰ ਕਾਫੀ ਕੰਮ ਕਰ ਲਿਆ। ਔਰ ਮੇਰੇ ਹਲਕੇ ਦੀ ਗੱਲ ਕਰਾਂ, ਪ੍ਰੈਸ਼ਰ ਸਾਹਿਬ ਦੇ ਹਲਕੇ ਦੀ ਗੱਲ ਕਰਾਂ, ਭੋਲਾ ਜੀ ਦੇ ਹਲਕੇ ਦੀ ਗੱਲ ਕਰਾਂ, ਜਿਹੜਾ ਜਿਹੜਾ ਦਰਿਆ ਦੇ ਵਿੱਚੋਂ ਲੰਘ ਕੇ ਆ ਰਿਹਾ ਹਲਕਿਆਂ ਦੇ ਵਿੱਚੋਂ, ਉੱਥੇ ਕੰਮ ਬੜੇ ਜੰਗੀ ਪੱਧਰ ਤੇ ਚੱਲ ਰਿਹਾ। ਹੁਣ ਅਸੀਂ ਜਾਵਾਂਗੇ, ਜਾ ਕੇ ਦੇਖ ਕੇ ਆਵਾਂਗੇ।
ਬਹੁਤ ਅਹਿਮ ਮੀਟਿੰਗ ਅੱਜ vidhan sabha ਕਮੇਟੀ ਦੀ ਹੋਈ ਹੈ, ਸਾਡੇ ਚੇਅਰਮੈਨ ਚੌਧਰੀ ਮਦਨ ਲਾਲ ਬੱਗਾ ਜੀ ਦੀ ਰਹਿਨੁਮਾਈ ਹੇਠ, ਔਰ ਵੱਖ-ਵੱਖ ਜੋ ਮੈਂਬਰ ਸਾਹਿਬਾਨ ਨੇ, ਉਹਨਾਂ ਦੇ ਨਾਲ ਸਾਡੇ ਡਾਇਰੈਕਟਰ ਸਾਹਿਬ ਉਹ ਵੀ ਮੌਜੂਦ ਸੀ ਔਰ ਬਹੁਤ ਇੱਕ ਅੱਛੀ ਫਰੂਟਫੁਲ ਮੀਟਿੰਗ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਬਹੁਤ ਅੱਛੇ ਤਰੀਕੇ ਦੇ ਨਾਲ ਪ੍ਰਸ਼ਾਸਨ ਵੀ ਨਾਲ ਮੌਜੂਦ ਸੀ ਔਰ ਜੋ ਪੰਜਾਬ ਨੂੰ ਲੈ ਕੇ ਅਹਿਮ ਮੁੱਦੇ ਨੇ, ਉਹਨਾਂ ਬਾਰੇ ਚਰਚਾ ਕੀਤੀ ਗਈ ਔਰ ਹਦਾਇਤਾਂ ਦਿੱਤੀਆਂ ਗਈਆਂ ਤਾਂ ਕਿ ਜੋ ਪੰਜਾਬ ਵਾਸੀ ਨੇ, ਜਿੱਥੇ ਜਿੱਥੇ ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਉਸ ਦਿੱਕਤਾਂ ਨੂੰ ਅਸੀਂ ਜਲਦ ਤੋਂ ਜਲਦ ਹੱਲ ਕਰ ਸਕੀਏ। ਬਿਲਕੁਲ, ਇੰਨੀਆਂ ਸਰਕਾਰਾਂ ਆਈਆਂ ਸੀ, ਤਾਂ ਹੀ ਤਾਂ ਉਹ ਚਲੀਆਂ ਗਈਆਂ ਜੇ ਉਹਨਾਂ ਨੇ ਨਹੀਂ ਕੀਤਾ। ਸੋ 74 ਸਾਲ ਦਾ ਤਾਣਾ ਬਾਣਾ ਜਿਹੜਾ ਉਲਝਿਆ ਹੋਇਆ ਆ, 74 ਸਾਲਾਂ ਦੀ ਜਿਹੜੀ ਗੰਦਗੀ ਇਕੱਠੀ ਕੀਤੀ, ਇਹਨੂੰ ਸਾਫ਼ ਕਰਨ 'ਚ ਥੋੜਾ ਸਮਾਂ ਤਾਂ ਲੱਗੇਗਾ ਹੀ, ਪਰ ਆਮ ਆਦਮੀ ਪਾਰਟੀ ਦੀ ਹੋਲ ਟੀਮ, ਵਲੰਟੀਅਰਸ, ਸਾਡੇ ਐਮਐਲਏ ਸਾਹਿਬਾਨ, ਜੋ ਕਮੇਟੀ ਬਣੀ ਆ ਉਹਦੇ ਚੇਅਰਮੈਨ ਸਾਹਿਬਾਨ ਔਰ ਉਹਨਾਂ ਦੇ ਨਾਲ ਮੈਂਬਰ, ਉਹ ਸਾਰੇ ਹੀ ਦਿਨ ਰਾਤ ਇਸ ਕੰਮ ਨੂੰ ਲੈ ਕੇ ਸੀਰੀਅਸਲੀ ਚੱਲ ਰਹੇ ਨੇ ਔਰ ਤੁਸੀਂ ਦੇਖੋਗੇ ਕਿ ਬਹੁਤ ਜਲਦੀ ਜੋ ਇਸ ਦਾ ਅਸਰ ਹੈ ਤੁਹਾਡੇ ਸਾਹਮਣੇ ਆਏਗਾ।